ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਹਲਕਾ ਭਦੌੜ ਦੇ ਜੁਝਾਰੂ ਟੀਮ ਪੂਰੀ ਤਕੜੇ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ। ਅਸੀਂ ਘਰ ਘਰ ਜਾ ਕੇ, ਬਸਤੀਆਂ ਦੇ ਵਿੱਚ ਜਾ ਕੇ ਇਹ ਸਾਰਾ ਜਿਹੜਾ ਦੇਖ ਰਹੇ ਹਾਂ। ਜੇ ਬਾਰਿਸ਼ ਨੇ ਜਿਹੜਾ ਪੂਰੇ ਪੰਜਾਬ ਦਾ ਬੁਰਾ ਹਾਲ ਕੀਤਾ ਹੈ, ਉੱਥੇ ਗਰੀਬ ਲੋਕਾਂ ਦੀਆਂ ਜਿਹੜੇ ਮਕਾਨ ਛੱਤਾਂ ਚੋਂ ਰਹੀਆਂ ਨੇ, ਉਹਨਾਂ ਦੇ ਲਈ ਜੋ ਉਪਰਾਲਾ ਕੀਤਾ ਜਾ ਰਿਹਾ ਹੈ ਉਹ ਕਰ ਸਕਦੇ ਹਾਂ। ਸਾਡੀ ਟੀਮ ਦੇ ਵਿੱਚ ਸੰਦੀਪ ਸੀਪਾ ਜੀ, ਜ਼ਿਲ੍ਹਾ ਪ੍ਰਧਾਨ ਯੂਥ ਅਕਾਲੀ ਦਲ, ਕੁਲਜਿੰਦਰ ਸਿੰਘ ਜੀ, ਹਰਦੀਪ ਸਿੰਘ ਜੀ ਛੰਨਾ ਤੋਂ, ਡੋਗਰ ਸਿੰਘ ਸਾਬਕਾ ਚੇਅਰਮੈਨ ਬਲਾਕ ਸੰਮਤੀ, ਭਗਵਾਨ ਭਾਨਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਭਗਵੰਤ ਚੱਠਾ ਜੀ, ਗੁਰਮੀਤ ਰੋਡ ਜੀ, ਕਾਲਾ ਮੌਜੂਦਾ ਕੌਂਸਲਰ ਵਿਨੋਦ ਕਾਲਾ ਜੀ, ਸਮੁੱਚੀ ਟੀਮ ਸਾਰੀਆਂ ਬਸਤੀਆਂ ਦੇ ਵਿੱਚ ਜਾ ਕੇ ਦੇਖ ਰਹੇ ਹੈ। ਜਿੱਥੇ ਕੋਈ ਘਰ ਚਿਉਂ ਰਹੇ ਨੇ, ਕਿਸੇ ਨੂੰ ਕੋਈ ਦਿੱਕਤ ਹੈ, ਉਹਨਾਂ ਦੇ ਲਈ ਇੱਕ ਛੋਟਾ ਜਿਹਾ ਉਪਰਾਲਾ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਦੀਆਂ ਹਦਾਇਤਾਂ ਦੇ ਮੁਤਾਬਕ ਇਹ ਮੋਮ ਜਾਮੇ ਦੇ ਕਾਗਜ਼, ਤਰਪਾਲਾਂ ਇਹਨਾਂ ਨੂੰ ਵੰਡੀਆਂ ਜਾ ਰਹੀਆਂ ਤਾਂ ਕਿ ਗਰੀਬਾਂ ਦਾ ਕੋਈ ਸਮਾਨ ਖਰਾਬ ਨਾ ਹੋ ਸਕੇ, ਗਰੀਬਾਂ ਦਾ ਜਿਹੜਾ ਰਹਿਣ ਦਾ ਬਸੇਰਾ ਹੈ ਉਹ ਠੀਕ ਰਹੇ। ਸੋ ਸਾਡੇ ਜਿਹੜੇ ਉਪਰਾਲੇ ਨੇ ਇਹ ਨਿਰੰਤਰ ਕਈ ਦਿਨਾਂ ਤੋਂ ਜੁਝਾਰੂ ਟੀਮ ਦੇ ਜਾਰੀ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਉਹ ਬਸਤੀਆਂ ਦੇ ਵਿੱਚ ਜਾ ਕੇ ਜਿੱਥੇ ਕਿਤੇ ਦਿੱਕਤ ਆ, ਆਪਾਂ ਉਹਨਾਂ ਦਿੱਕਤਾਂ ਨੂੰ ਦੂਰ ਕਰੀਏ ਅਤੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਹਿਲਾਂ ਵੀ ਖੜਦੇ ਆ, ਹੁਣ ਵੀ ਖੜੇ ਆ, ਅੱਗੇ ਵੀ ਖੜਦੇ ਰਵਾਂਗੇ। ਇਹ ਸਾਡਾ ਸਾਰਿਆਂ ਦਾ ਉਪਰਾਲਾ।